HoshiarPurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ChetanKashyap। ਸੋ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਵਿਦਿਆਰਥੀਆਂ ਨੂੰ ਉਚੇਰੀ ਸਿੱਖਿਆ ਮਿਲੇ ਤਾਂ ਜੋ ਆਪਣੇ ਭਵਿੱਖ ਨੂੰ ਉਹ ਵਧੀਆ ਬਣਾ ਸਕਣ। ਤਾਂ ਅੱਜ ਇਸੇ ਕੜੀ ਤਹਿਤ HoshiarpurNews ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਨਾਲ ਲੱਗਦੇ ਜ਼ਿਲ੍ਹਾ ਪਠਾਨਕੋਟ ਵਿਖੇ, ਜਿੱਥੇ ਕਿ ਹੁਸ਼ਿਆਰਪੁਰ ਪਠਾਨਕੋਟ ਮੁੱਖ ਮਾਰਗ ਤੇ ਮੌਜੂਦ ਹੈ SANDEEPNI GURUKUL। SANDEEPNI GURUKUL ਅੱਜ ਦੇ ਸਮੇਂ ਦੇ ਵਿੱਚ ਦੁਆਬਾ ਖੇਤਰ ਦੇ ਲੋਕਾਂ ਦੀ ਮੁੱਢਲੀ ਪਸੰਦ ਬਣ ਚੁੱਕੀ ਹੈ, ਕਿਉਂਕਿ ਇੱਥੇ ਵਿਦਿਆਰਥੀਆਂ ਲਈ ਅਤੀ ਆਧੁਨਿਕ ਸਹੂਲਤਾਵਾਂ SANDEEPNI GURUKUL ਵੱਲੋਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਤਾਂ ਇੱਕ ਨਵੀਂ ਪਹਿਲ ਕਦਮੀ SANDEEPNI GURUKUL ਵੱਲੋਂ ਕੀਤੀ ਗਈ ਹੈ ਤੇ ਉਹ ਹੈ ਕਿ ਹੁਣ 6ਵੀਂ ਜਮਾਤ ਤੋਂ ਹੀ SANDEEPNI GURUKUL ਵੱਲੋਂ ਆਪਣੇ ਵਿਦਿਆਰਥੀਆਂ ਨੂੰ NDA, JEE ਅਤੇ NEET ਦੀ ਸਿਖਲਾਈ ਦਿੱਤੀ ਜਾਵੇਗੀ ਤੇ ਇਸ ਨਾਲ ਜਿੱਥੇ 10ਵੀਂ ਅਤੇ 12ਵੀਂ ਦੀ ਪੜ੍ਹਾਈ ਤੋਂ ਬਾਅਦ ਵਿਦਿਆਰਥੀਆਂ ਦੇ ਸਮੇਂ ਦੀ ਬਚਤ ਹੋਵੇਗੀ, ਤਾਂ ਉੱਥੇ ਹੀ ਮਾਪਿਆਂ ਦੇ ਪੈਸੇ ਦੀ ਵੀ ਇਸ ਨਾਲ ਬਚਤ ਹੋਵੇਗੀ। ਇਸ ਲਈ ਬਕਾਇਦਾ SANDEEPNI GURUKUL ਵੱਲੋਂ ਉਚੇਰਾ ਸਟਾਫ ਹੈ ਜਿਹੜਾ ਇੱਥੋਂ ਤੱਕ ਕਿ ਭਾਰਤੀ ਫੌਜ ਦੇ ਰਿਟਾਇਰਡ ਅਫਸਰ ਸਾਹਿਬਾਨਾਂ ਨੂੰ NDA ਦੀ ਸਿਖਲਾਈ ਦੇਣ ਲਈ ਇੱਥੇ ਤਾਇਨਾਤ ਕੀਤਾ ਗਿਆ ਹੈ। ਤੇ ਉੱਥੇ ਜੇਕਰ ਆਪਾਂ JEE ਜਾਂ NEET ਦੀ ਗੱਲ ਕਰੀਏ ਤਾਂ ਉਸ ਲਈ ਵੀ ਬਕਾਇਦਾ ਸੰਜੀਵਨੀ ਗੁਰੂਕੁਲ ਵੱਲੋਂ ਹਾਈ ਪ੍ਰੋਫਾਈਲ ਸਟਾਫ ਇੱਥੇ ਤਾਇਨਾਤ ਕੀਤਾ ਗਿਆ। ਤੇ ਆਓ ਕਰਦੇ ਹਾਂ ਗੱਲਬਾਤ SANDEEPNI GURUKUL ਦੇ ਪ੍ਰਬੰਧਕਾਂ ਦੇ ਨਾਲ ਤੇ ਜਾਣਦੇ ਹਾਂ ਕਿ ਇਸ ਐਜੂਕੇਸ਼ਨ ਸੈਕਟਰ ਦੇ ਵਿੱਚ ਵਿਦਿਆਰਥੀਆਂ ਨੂੰ ਹੋਰ ਕੀ ਕੀ ਸੁਵਿਧਾਵਾਂ ਉਹਨਾਂ ਵੱਲੋਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਤੇ ਇਸ ਵਕਤ ਮੇਰੇ ਨਾਲ ਗੱਲਬਾਤ ਕਰਨ ਲਈ SANDEEPNI GURUKUL ਦੇ ਚੇਅਰਮੈਨ ਸਾਹਿਲ ਮਹਾਜਨ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ SANDEEPNI GURUKUL school ਦੇ ਵਿੱਚ ਵਿਦਿਆਰਥੀਆਂ ਨੂੰ ਕੀ ਕੀ ਫੈਸਿਲਿਟੀਜ਼ ਉਹਨਾਂ ਵੱਲੋਂ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਸਾਹਿਲ ਜੀ, ਬਹੁਤ ਬਹੁਤ ਸਵਾਗਤ ਹੈ HoshiarpurNews ਤੇ ਜੀ।
ਧੰਨਵਾਦ ਸਰ।
ਜੀ, ਇਹ ਸਾਹਿਲ ਜੀ, SANDEEPNI GURUKUL ਦੀ ਆਪਾਂ ਗੱਲ ਕਰੀਏ ਤਾਂ ਦੁਆਬਾ ਏਰੀਆ ਦੇ ਵਿੱਚ ਇੱਕ ਇਹ ਬ੍ਰਾਂਡ ਬਣ ਚੁੱਕਿਆ ਹੈ। ਸੋ ਐਜੂਕੇਸ਼ਨ ਸੈਕਟਰ ਦੀ ਤਾਂ ਗੱਲ ਸਾਰੇ ਹੀ ਕਰਦੇ ਨੇ, ਪਰੰਤੂ SANDEEPNI GURUKUL ਵੱਲੋਂ ਇੱਕ ਨਵੀਂ ਪਹਿਲਕਦਮੀ ਕੀਤੀ ਗਈ ਹੈ, ਅਚੀਵਰਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ, JEE plus NEET। ਹਾਲਾਂਕਿ ਇਸ ਦੇ ਨਾਲ ਨਾਲ NDA ਦੀ ਸ਼ੁਰੂਆਤ ਵੀ ਕੀਤੀ ਗਈ ਹੈ। ਤਾਂ ਤੁਹਾਡੇ ਨਾਲ ਜਿਹੜੀ ਅਸੀਂ ਗੱਲਬਾਤ ਕਰਾਂਗੇ ਅਚੀਵਰਸ ਪ੍ਰੋਗਰਾਮ ਦੀ ਆਪਾਂ ਕਰਾਂਗੇ, ਤਾਂ 6ਵੀਂ ਜਮਾਤ ਤੋਂ ਸ਼ੁਰੂਆਤ ਕੀਤੀ ਗਈ ਹੈ, ਕੀ ਪਰਪਸ ਹੈ ਜੀ ਮੁੱਖ ਇਸ ਦਾ?
ਸਰ, ਸ਼ੁਰੂਆਤ ਹੁੰਦੀ ਹੈ ਟੈਕਨੋ ਪ੍ਰੋਗਰਾਮ ਤੋਂ, 6ਵੀਂ ਕਲਾਸ ਤੋਂ। 6ਵੀਂ ਕਲਾਸ ਤੋਂ ਅਸੀਂ ਬੱਚੇ ਦਾ ਫਾਊਂਡੇਸ਼ਨ, ਫੰਡਾਮੈਂਟਲ ਸਟਰੋਂਗ ਕਰ ਦਿੰਦੇ ਆ, ਜਿਹਦੇ 'ਚ ਕੀ ਹੁੰਦਾ ਕਿ ਜਦੋਂ ਬੱਚਾ 11ਵੀਂ 12ਵੀਂ 'ਚ ਜਾਂਦਾ ਨਾ, ਤਾਂ ਬੱਚੇ ਦਾ 35% ਸਿਲੇਬਸ ਪਹਿਲਾਂ ਬੱਚਾ ਕਵਰ ਕਰ ਚੁੱਕਿਆ ਹੁੰਦਾ ਹੈ। 6ਵੀਂ, 7ਵੀਂ, 8ਵੀਂ, 9ਵੀਂ, 10ਵੀਂ, 5 ਸਾਲ 'ਚ ਬੱਚੇ ਨੂੰ ਅਸੀਂ ਐਕਸਟਰਾ CBSE ਤੋਂ ਵੀ ਵਰਕ ਕਰਵਾਉਂਦੇ ਆ, ਜਿਹਦੇ 'ਚ ਬੱਚਾ 11 'ਚ ਬੱਚੇ ਦਾ ਫਾਊਂਡੇਸ਼ਨ ਸਟਰੋਂਗ ਮਿਲਦਾ ਬੱਚੇ ਨੂੰ, ਐਂਡ ਇਹ ਹੈਲਪਫੁਲ ਹੁੰਦਾ ਬੱਚੇ ਦੇ ਲਈ ਇਵਨ ਇਨ NDA ਤੇ UPSC ਵਾਸਤੇ ਆਲਸੋ। ਤੋ ਟੈਕਨੋ ਪ੍ਰੋਗਰਾਮ ਮੀਨਸ ਕਿ ਨੀਟ, IIT JEE, NDA ਔਰ UPSC ਦਾ ਫਾਊਂਡੇਸ਼ਨ।
ਜੀ, ਪਰ ਸਰ, ਜੋ ਵੀ ਲੋਕ ਇਸ ਇੰਟਰਵਿਊ ਨੂੰ ਦੇਖਣਗੇ ਤਾਂ ਪੇਰੈਂਟਸ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਹੋਏਗਾ ਕਿ ਇਹ ਜਿਹੜੀ ਆਪਾਂ ਇੱਕ ਅਲੱਗ ਤੋਂ ਐਜੂਕੇਸ਼ਨ ਦੀ ਸ਼ੁਰੂਆਤ ਕੀਤੀ ਹੈ, ਹੈ ਨਾ ਜੀ, ਅਚੀਵਰਸ ਪ੍ਰੋਗਰਾਮ ਪਲੱਸ NDA ਦੀ, ਤਾਂ ਇਸ ਦੇ ਨਾਲ ਨਾਲ ਕੀ ਰੈਗੂਲਰ ਸਟੱਡੀ ਨੂੰ ਕਿਵੇਂ ਤੁਸੀਂ ਕੰਟੀਨਿਊ ਰੱਖੋਗੇ? ਇਸ ਤੇ ਵੀ ਕੋਈ ਇਫੈਕਟ ਤਾਂ ਨਹੀਂ ਪਏਗਾ ਜੀ ਫਿਰ?
ਸਰ, CBSE ਤੇ ਪ੍ਰੋਪਰ ਚੱਲਣਾ ਪੂਰੇ ਹਫਤੇ ਵਾਸਤੇ। ਉਹਦੇ ਵਿੱਚ we have added ਇੱਕ ਇੱਕ ਪੀਰੀਅਡ ਫਿਜ਼ਿਕਸ ਦਾ, ਇੱਕ ਕੈਮਿਸਟਰੀ ਦਾ, ਇੱਕ ਬਾਇਓ ਦਾ, ਇੱਕ ਮੈਥਮੈਟਿਕਸ ਦਾ, ਜਿਹੜਾ ਐਡਵਾਂਸ ਪੀਰੀਅਡ ਹੋਏਗਾ। ਉਹਦੇ 'ਚ ਬੱਚੇ ਦੇ ਐਗਜ਼ਾਮ 'ਚ ਉਹ ਕੁਐਸਚਨ ਨਹੀਂ ਆਉਣਗੇ। ਬੱਚੇ ਨੂੰ ਵਰਕਸ਼ੀਟਸ ਮਿਲਣਗੀਆਂ ਵੱਖਰੀਆਂ ਤੇ ਨਾਲ GK UPSC level ਦਾ, ਤੇ ਉਹਦੇ ਨਾਲ ਜਿਹੜਾ ਬੱਚੇ ਨੂੰ GD ਕਹਿੰਦੇ, ਗਰੁੱਪ ਡਿਸਕਸ਼ਨਸ, ਉਹ ਵੀਕਲੀ ਪੀਰੀਅਡ ਹੋਣਗੇ। ਤੇ ਪੂਰਾ ਕਰਿਕੂਲਮ ਬਣਾਇਆ ਹੈ ਅਸੀਂ ਐਕਸਪਰਟਸ ਨਾਲ ਮਿਲ ਕੇ ਕਿ ਬੱਚੇ ਦਾ ਫਾਊਂਡੇਸ਼ਨ 6ਵੀਂ ਕਲਾਸ ਤੋਂ ਹੀ ਬੱਚੇ ਦਾ ਸਟਰੋਂਗ ਕਰ ਦਈਏ ਤੇ 11ਵੀਂ 12ਵੀਂ ਤੇ ਉਹਦੇ ਬਾਅਦ ਬੱਚੇ ਨੂੰ ਦੁਨੀਆ 'ਚ ਜਦੋਂ ਬੱਚਾ ਕਦਮ ਰੱਖਦਾ ਆਪਣਾ, ਤੇ ਬੱਚੇ ਨੂੰ ਪਤਾ ਲੱਗੇ ਕਿ ਮੇਰੇ ਤੋਂ ਵਧੀਆ ਕੋਈ ਨਹੀਂ ਹੈਗਾ, I am the best, and ਬੱਚਾ ਪੂਰਾ ਕੌਨਫੀਡੈਂਟ ਹੋਏ ਉਸ ਟਾਈਮ ਤੇ ਬੱਚਾ।
ਅੱਛਾ, ਜੱਜ ਕਿਵੇਂ ਕਰਦੇ ਹੋ ਸਟੂਡੈਂਟ ਨੂੰ ਤੁਸੀਂ ਕਿ 6ਵੀਂ ਤੋਂ ਬਾਅਦ, 6ਵੀਂ ਤੋਂ ਤੁਸੀਂ ਸ਼ੁਰੂਆਤ ਕੀਤੀ ਹੈ, ਕਿਵੇਂ ਜੱਜ ਕਰੋਗੇ ਕਿ ਕਿਹੜਾ ਸਟੂਡੈਂਟ NDA ਦੇ ਵਿੱਚ ਜ਼ਿਆਦਾ ਪ੍ਰਿਪੇਅਰ ਹੋ ਸਕਦਾ ਹੈ, ਨੀਟ ਦੇ ਵਿੱਚ ਹੋ ਸਕਦਾ ਹੈ ਜਾਂ JEE ਦੇ ਵਿੱਚ ਹੋ ਸਕਦਾ ਹੈ ਜੀ?
ਸਰ, 50% ਤੇ ਸਰ ਸਾਨੂੰ ਨਾ ਪੇਰੈਂਟਸ ਕਲੀਅਰ ਕਰ ਦਿੰਦੇ ਆ ਕਿ ਮੈਂ ਆਪਣੇ ਬੱਚੇ ਨੂੰ I want ਕਿ ਉਹ ਆਫੀਸਰ ਬਣੇ। ਜਿਸ ਤਰ੍ਹਾਂ ਜਿਹਨਾਂ ਦੇ ਪਾਪਾ ਆਲਰੇਡੀ ਆਰਮੀ ਬੈਕਗ੍ਰਾਉਂਡ 'ਚ ਹੁੰਦੇ ਆ ਤੇ ਉਹ ਚਾਹੁੰਦੇ ਕਿ ਮੇਰੇ ਦਾਦਾ ਜੀ ਦਾਦੇ ਆਰਮੀ 'ਚ ਸੀਗੇ, ਨਾਨਾ ਆਰਮੀ 'ਚ ਸੀਗੇ, ਤੇ ਬੱਚੇ ਨੂੰ NDA ਅਫਸਰ ਬਣਾਉਣਾ ਮੈਂ, ਕਿਉਂਕਿ ਇੱਕ ਪੇਰੈਂਟ ਹਮੇਸ਼ਾ ਚਾਹੁੰਦਾ ਕਿ ਮੇਰਾ ਬੱਚਾ ਜਿਹੜਾ ਹੈਗਾ ਨਾ, ਉਹ ਮੇਰੇ ਤੋਂ ਉੱਚਾ ਬਣੇ। ਤੇ ਇੱਕ ਜਿਹੜਾ ਪੇਰੈਂਟ ਸੂਬੇਦਾਰ ਹੈ ਜਾਂ ਵਿੱਚ ਕੋਈ ਵੀ ਰੈਂਕ ਹੋਏ, ਉਹ ਹਮੇਸ਼ਾ ਚਾਹੁੰਦੇ ਕਿ ਮੇਰਾ ਬੱਚਾ NDA ਦੇ through higher officer, higher rank ਤੇ ਜਾਏ ਤੇ ਮੈਂ ਉਹਨੂੰ ਸਲੂਟ ਕਰਾਂ ਬੱਚੇ ਨੂੰ। ਤੇ ਕਈ ਪੇਰੈਂਟਸ ਬਚਪਨ ਤੋਂ ਹੀ ਨਾ ਕਈ ਬੱਚੇ ਬਚਪਨ ਤੋਂ ਹੀ ਮੈਥਮੈਟਿਕਸ, ਸਾਇੰਸ 'ਚ they are very good, ਬਹੁਤ ਵਧੀਆ ਹੁੰਦੇ ਆ ਬੱਚੇ ਉਹ ਵਾਲੇ। ਤੇ ਉਹ ਬੱਚੇ ਆਬਵੀਅਸਲੀ ਤੁਹਾਡੀ ਚੋਇਸ ਹੁੰਦੀ ਕਿ ਬੱਚੇ ਐਡਵਾਂਸ ਪੜ੍ਹ ਲੈਣ ਜਿਹੜਾ ਪੜ੍ਹ ਸਕਦਾ ਹੈ, ਤੇ ਉਹਦੇ ਵਾਸਤੇ 11ਵੀਂ ਬੜੀ ਆਸਾਨ ਹੋ ਜਾਏ ਉਹਦੇ ਵਾਸਤੇ। ਤੇ ਜਦੋਂ ਆਲ ਇੰਡੀਆ ਰੈਂਕ ਕੰਪੀਟੀਸ਼ਨ ਹੋਏ JEE ਦਾ, ਨੀਟ ਦਾ, ਤੇ ਉਹ ਬੈਸਟ ਸਕੋਰਰਸ ਹੋਣ ਤੇ ਹਾਇਰ ਰੈਂਕਰ ਹੋਣ ਬੱਚੇ ਉਹ।
ਜੀ ਸਰ, ਆਪਾਂ ਸਪੋਰਟਸ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਦੇ ਨਾਲ ਨਾਲ ਕਹਿੰਦੇ ਬੱਚੇ ਨੂੰ ਤੁਸੀਂ ਸਪੋਰਟਸਮੈਨਸ਼ਿਪ ਦੇ ਨਾਲ ਵੀ ਜੋੜਦੇ ਹੋ। ਦੋ ਇੰਟਰਨੈਸ਼ਨਲ ਲੈਵਲ ਦੇ ਤੁਹਾਡੇ ਕੋਲ ਫੁੱਟਬਾਲ ਗਰਾਊਂਡਸ ਅਵੇਲੇਬਲ ਨੇ। ਸੋ ਸਪੋਰਟਸ ਨੂੰ ਲੈ ਕੇ ਕੀ ਕੀ ਫੈਸਿਲਿਟੀ ਦਿੱਤੀ ਜਾ ਰਹੀ ਹੈ ਜੀ?
ਸਰ, ਦੋ ਇੰਟਰਨੈਸ਼ਨਲ ਫੁੱਟਬਾਲ ਗਰਾਊਂਡਸ ਨੇ, ਕ੍ਰਿਕਟ ਸਟੇਡੀਅਮ ਦੀ ਤਿਆਰੀ ਹੋ ਰਹੀ ਹੈ, ਅੰਡਰ 17 ਦਾ ਕ੍ਰਿਕਟ ਸਟੇਡੀਅਮ ਬਣ ਰਿਹਾ ਹੈ, ਸਵਿਮਿੰਗ ਪੂਲ ਅੰਡਰ ਕੰਸਟਰਕਸ਼ਨ ਹੈ। Swimming pool is all weather pool. All weather pool ਮਤਲਬ ਕਿ ਸਰਦੀਆਂ ਵਿੱਚ ਵੀ ਗਰਮ ਪਾਣੀ ਬੱਚਿਆਂ ਨੂੰ ਮਿਲੇਗਾ, ਇਨਡੋਰ ਪੂਲ ਹੈਗਾ ਉਹ ਵਾਲਾ। ਤੇ ਨਾਲ ਕ੍ਰਿਕਟ ਦੀ ਪਿੱਚਿਸ ਇੱਥੇ ਹੈਗੀ ਹੈ।
ਤਾਈਕਾਂਡੋ ਦੇ ਸਾਡੇ ਕੋਲ ਕੋਚ ਹੈਗੇ ਤੇ ਬੱਚੇ ਆਲਰੇਡੀ ਪੰਜਾਬ ਲੈਵਲ ਤੇ ਤਾਈਕਾਂਡੋ ਦੇ ਮੈਡਲ ਵੀ ਲੈ ਕੇ ਆਏ ਹੈ। ਤੇ ਸਾਡੇ ਕੋਲ ਲਗਭਗ 7-8 ਗੇਮਾਂ ਹੈਗੀਆਂ ਕਿ ਜਿਹੜੇ ਵਿੱਚ ਸਾਨੂੰ ਉਹਦੇ ਕੋਚ ਵੀ ਹੈਗੇ ਆ, ਜਸਟ ਕਿਉਂਕਿ ਗੇਮ ਉਹ ਜਿਹਦੇ 'ਚ ਸਾਨੂੰ ਬੱਚੇ ਦਾ ਹੱਥ ਫੜ ਕੇ ਅੱਗੇ ਤੱਕ ਲੈ ਜਾਈਏ, ਤੇ 7-8 ਗੇਮਾਂ 'ਚ ਵਿਦ ਕੋਚਿਸ ਅਸੀਂ ਬੱਚਿਆਂ ਨੂੰ ਅੱਗੇ ਤੱਕ ਲੈ ਕੇ ਜਾ ਰਹੇ ਹਾਂ।
ਆਪਾਂ ਦੁਆਬਾ ਏਰੀਆ ਦੀ ਗੱਲ ਕੀਤੀ ਹੈ, ਦੁਆਬਾ ਏਰੀਆ ਦੇ ਵਿੱਚ ਇਕੱਲਾ ਪਠਾਨਕੋਟ ਨਹੀਂ, ਹੁਸ਼ਿਆਰਪੁਰ ਆਉਂਦਾ ਹੈ, ਜਲੰਧਰ ਆਉਂਦਾ ਹੈ, ਕਪੂਰਥਲਾ ਆਉਂਦਾ ਹੈ, ਤੇ ਆਪਣੇ ਕੋਲ ਟਰਾਂਸਪੋਰਟ ਦੀ ਫੈਸਿਲਿਟੀ ਵੀ ਹੋਏਗੀ। ਤਾਂ ਇਸ ਤੋਂ ਇਲਾਵਾ ਜੇਕਰ ਆਪਾਂ ਹੋਸਟਲ ਦੀ ਗੱਲ ਕਰੀਏ, ਕਿਉਂਕਿ ਜੇਕਰ ਕੋਈ ਦੂਰ ਦਰਾਡਿਆਂ ਤੋਂ ਕੋਈ ਆਪਣੇ ਸਟੂਡੈਂਟਸ ਉੱਤੇ ਭਰਤੀ ਕਰਵਾਉਂਦਾ ਤਾਂ ਸੁਭਾਵਿਕ ਹੈ ਕਿ ਰੂਟੀਨ ਦੇ ਵਿੱਚ ਆਉਣਾ ਜਾਣਾ ਸੰਭਵ ਨਹੀਂ ਹੋਵੇਗਾ, ਤਾਂ ਹੋਸਟਲ ਦੀ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ ਹੈ, ਪਲੱਸ ਹੋਸਟਲ ਦੇ ਨਾਲ ਨਾਲ ਮੈਸ ਐਂਡ ਸਿਕਿਉਰਿਟੀ।
ਸਰ, ਮੇਰੇ ਖਿਆਲ ਨਾਲ ਤੁਹਾਨੂੰ ਦੇਖਣਾ ਚਾਹੀਦਾ ਹੈ, ਸਾਡੇ hostels I think North India 'ਚ ਬੈਸਟ ਹੋਸਟਲਸ ਨੇ। ਮੈਸ ਦੀ ਤੁਹਾਨੂੰ ਗੱਲ ਦੱਸਾਂ, ਸਾਡੇ ਕੋਲ ਆਪਣੀ ਡੇਅਰੀ ਹੈ, 15 ਕਿੱਲੇ ਦੀ ਆਪਣੀ ਫਾਰਮਿੰਗ ਹੈ, ਆਰਗੈਨਿਕ ਫਾਰਮਿੰਗ, ਆਪਣੀ ਡੇਅਰੀ। ਤੇ ਪੇਰੈਂਟ ਜਦੋਂ ਇੱਥੇ ਖਾਣਾ ਖਾਂਦੇ ਆ ਨਾ, ਸਾਡੇ ਕੋਲ ਬਿਹਾਰ ਦੇ ਬੱਚੇ ਵੀ ਹੈਗੇ, ਸਾਡੇ ਕੋਲ ਯੂਪੀ ਦੇ ਬੱਚੇ, ਮਨੀਪੁਰ ਦੇ ਬੱਚੇ, ਅਸਾਮ ਦੇ ਬੱਚੇ ਹੈ, ਤੇ ਜੋ ਪੇਰੈਂਟਸ ਇੱਥੇ ਖਾਣਾ ਖਾਂਦੇ ਆ ਨਾ ਆ ਕੇ, ਤੇ ਉਹਨਾਂ ਨੂੰ ਲੱਗਦਾ ਕਿ ਸੱਚਮੁੱਚ ਟੇਸਟ ਥੋੜ੍ਹਾ ਵੱਖਰਾ ਹੈਗਾ। ਤੇ ਮੈਂ ਗਰੰਟੀ ਤੁਹਾਨੂੰ ਕਹਿ ਸਕਦਾ ਕਿ ਜਿਸ ਤਰ੍ਹਾਂ ਦਾ ਆਰਗੈਨਿਕ ਕੈਮੀਕਲ ਫ੍ਰੀ ਫੂਡ ਅਸੀਂ ਇੱਥੇ ਦਿੰਦੇ ਆ ਨਾ, ਉਹ ਵਾਲਾ ਫੂਡ ਮੇਰੇ ਖਿਆਲ ਨਾਲ ਮਾਂ ਪਿਓ ਘਰ ਵੀ ਨਹੀਂ ਦੇ ਸਕਦੇ।
ਮੋਰਲ ਵੈਲਿਊਜ਼ ਦੀ ਗੱਲ ਕਰੀਏ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਜਿੰਨੇ ਵੱਡੇ ਸਕੂਲ ਦੇ ਵਿੱਚ ਸਟੂਡੈਂਟ ਪੜ੍ਹਦਾ ਤਾਂ ਉਨਾ ਹੀ ਸੁਭਾਅ ਦਾ ਉਹ ਰੁੱਖਾ ਹੁੰਦਾ, ਤਾਂ ਮੋਰਲ ਵੈਲਿਊਜ਼ ਨੂੰ ਲੈ ਕੇ ਤੁਸੀਂ ਕਿਵੇਂ ਪ੍ਰਿਪੇਅਰ ਕਰਦੇ ਸਟੂਡੈਂਟਸ ਨੂੰ ਫਿਰ?
ਸਰ ਦੇਖੀਏ, ਨਾਂ ਹੈਗਾ SANDEEPNI GURUKUL, ਇਹ ਹੈਗੇ ਜੀ ਕ੍ਰਿਸ਼ਨ ਜੀ ਜਿਹੜੇ ਗੁਰੂ ਸਨ ਸੰਦੀਪਨ ਜੀ, ਉਹਨਾਂ ਦਾ ਨਾਂ ਤਾਂ ਰੱਖਿਆ ਗਿਆ SANDEEPNI GURUKUL। ਸਾਡੇ ਇੱਥੇ ਸਰ 12ਵੀਂ ਤੱਕ ਬੱਚੇ ਨੂੰ ਸੋਸ਼ਲ ਮੀਡੀਆ ਬੈਨ ਹੈ। ਮੈਂ ਆਪੇ ਜਾ ਕੇ ਬੱਚੇ ਦਾ ਅਕਾਊਂਟ ਡਿਲੀਟ ਕਰਨਾ, ਮੈਨੂੰ ਪਤਾ ਲੱਗ ਜੇ ਕਿ ਇਹ ਬੱਚੇ ਦਾ ਸਨੈਪਚੈਟ ਜਾਂ ਇੰਸਟਾਗ੍ਰਾਮ ਹੈਗਾ। ਸਾਡੇ ਸਕੂਲ 'ਚ ਮੈਂ ਛੋਟੇ ਕਲਾਸ 'ਚ ਬਣਾਏ ਦੇ ਆ CID officer ਕਲਾਸਾਂ ਵਿੱਚ, ਉਹ ਦੱਸਦੇ ਮੈਨੂੰ ਬੱਚੇ ਕਿ ਸਰ ਉਸ ਬੱਚੇ ਦਾ ਨਾ ਅਕਾਊਂਟ ਹੈਗਾ ਇੰਸਟਾਗ੍ਰਾਮ 'ਤੇ ਉਹਦਾ ਹੈਗਾ, ਤੇ ਬੱਚੇ ਨੂੰ ਇਕੱਲੇ ਬੁਲਾ ਕੇ ਅਕਾਊਂਟ ਖੋਲ੍ਹ ਕੇ ਡਿਲੀਟ ਕਰਨਾ। ਸਾਡੇ ਇੱਥੇ ਹੁੰਦਾ ਕੀ ਹੈ, ਅੱਜ ਕੱਲ੍ਹ ਤੇ ਨਾ 6ਵੀਂ 7ਵੀਂ ਕਲਾਸ 'ਚ ਬੱਚੇ ਸੋਸ਼ਲ ਮੀਡੀਆ 'ਚ ਆ ਜਾਂਦੇ ਆ, ਤੇ ਸੋਸ਼ਲ ਮੀਡੀਆ ਜਿਹੜਾ ਬੱਚਾ ਆ ਗਿਆ ਨਾ, ਸਮਝੋ ਬੱਚਾ ਖਤਮ ਹੋ ਗਿਆ। ਜੇ ਬੱਚੇ ਨੇ ਬਣਨਾ ਹੈ ਤੇ 12ਵੀਂ ਤੱਕ ਜਦੋਂ ਪੜ੍ਹਾਈ ਬੱਚਾ ਕਰ ਰਿਹਾ ਨਾ, ਬੱਚਾ ਸੋਸ਼ਲ ਮੀਡੀਆ ਦੂਰ ਰਵੇ। ਜਿਹੜਾ ਬੱਚਾ ਇੰਟਰਨੈਟ ਤੋਂ ਬਚ ਗਿਆ, ਉਹ ਬੱਚਾ ਕੁਛ ਨਾ ਕੁਛ ਪੱਕਾ ਹੀ ਬਣੇਗਾ।
ਅਖੀਰ ਦੇ ਵਿੱਚ ਜੇਕਰ ਤੁਸੀਂ ਪੇਰੈਂਟਸ ਨੂੰ, ਸਟੂਡੈਂਟਸ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਤਾਂ ਕੀ ਕਹਿਣਾ ਚਾਹੁੰਦੇ ਹੋ ਫਿਰ?
ਸਰ, ਮੇਰਾ ਤਾਂ ਇਹੀ ਹੈ ਕਿ ਪੇਰੈਂਟਿੰਗ ਬੜੀ ਇੰਪੋਰਟੈਂਟ ਹੈਗੀ ਹੈ ਤੇ ਬੱਚੇ ਦਾ ਪੂਰਾ ਖਿਆਲ ਰੱਖੋ। ਬੱਚੇ ਸਾਰੇ ਰੱਬ ਦਾ ਰੂਪ ਹੁੰਦੇ ਆ, ਮਗਰ ਰੱਬ ਬਣੇ ਰਹਿਣ ਉਹਦੇ ਵਾਸਤੇ ਨਾ ਮਾਂ ਪਿਓ ਨੂੰ ਵੀ ਆਪਣਾ ਨੇਚਰ, ਆਪਣਾ ਕਰੈਕਟਰ ਚੇਂਜ ਕਰਨਾ ਪੈਣਾ ਹੈ। ਤੇ ਜਿਹੜੇ ਮਾਂ ਪਿਓ ਆਪਣੇ ਆਪ ਨੂੰ ਚੇਂਜ ਕਰਦੇ ਆ, ਵਧੀਆ ਕਰਦੇ ਆ, ਤੇ ਬੱਚੇ 'ਚ ਵੀ ਉਹੀ ਪ੍ਰਤੀਰੂਪ, ਉਹੀ ਬੱਚੇ 'ਚ ਵੀ ਢਲਦਾ ਤੇ ਬੱਚਾ ਵੀ ਉਸ ਦਾ ਹੀ ਬਣਦਾ ਹੈਗਾ। ਤੇ ਪੇਰੈਂਟਸ ਆਪਣਾ ਵੀ ਸੋਚਣਾ, ਆਪਣਾ ਕਰਨਾ ਠੀਕ ਰੱਖਣ, ਵਧੀਆ ਬੱਚੇ ਨੂੰ ਸੰਸਕਾਰ ਤਾਂ ਹੀ ਬੱਚੇ ਵਿੱਚ ਆਉਂਦੇ ਆ ਕਿ ਮਾਂ ਪਿਓ ਵੀ ਬੱਚਿਆਂ ਨੂੰ ਧਿਆਨ ਰੱਖਣ ਆਪਣੇ ਤਰੀਕੇ ਨਾਲ।
ਇਸ ਵਕਤ ਮੇਰੇ ਨਾਲ ਗੱਲਬਾਤ ਕਰਨ ਲਈ SANDEEPNI GURUKUL NDA block ਦੇ ਡਾਇਰੈਕਟਰ ਬ੍ਰਿਗੇਡੀਅਰ ਪ੍ਰਹਲਾਦ ਸਿੰਘ ਜੀ ਮੌਜੂਦ ਨੇ, ਉਹਨਾਂ ਦੇ ਨਾਲ ਕਰਨਲ ਹਰੀ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, SANDEEPNI GURUKUL ਵੱਲੋਂ ਇੱਕ ਨਵੇਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ, NDA programme ਦੀ ਸ਼ੁਰੂਆਤ ਕੀਤੀ ਗਈ ਹੈ। So first of all motive ਕੀ ਰਹੇਗਾ ਜੀ?
ਮੋਟਿਵ ਇਹ ਹੈ ਕਿ ਸਾਡੇ ਇਲਾਕੇ ਵਿੱਚ ਬਹੁਤ ਫੌਜੀ ਹੈ, ਪੂਰਾ ਇਲਾਕਾ ਫੌਜੀ ਭਰਿਆ ਹੋਇਆ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਪਠਾਨਕੋਟ। ਤਕਰੀਬਨ 1 ਲੱਖ ਤੋਂ ਜ਼ਿਆਦਾ ਸਾਡੇ ਫੌਜੀ ਹੈ, ਆਫੀਸਰ ਬਹੁਤ ਘੱਟ ਹੈ। ਸਾਡਾ ਮੋਟਿਵ ਇਹ ਹੈ ਕਿ ਹਰ ਇੱਕ ਪਿੰਡ 'ਚ ਅਸੀਂ ਇੱਕ ਅਫਸਰ ਤਿਆਰ ਕਰਨਾ ਹੈ, Indian Army, Navy, Air Force. ਉਸ ਲਈ ਅਸੀਂ ਇਹ NDA ਦਾ ਵਿੰਗ ਖੋਲ੍ਹਿਆ ਹੋਇਆ।
ਜੀ ਸਰ, ਜਿਵੇਂ ਕਿ ਆਪਾਂ ਇਸ ਗਰਾਊਂਡ ਦੀ ਗੱਲ ਕਰੀਏ, ਆਮ ਤੌਰ ਤੇ ਆਪਾਂ ਵੇਖਦੇ ਹਾਂ ਜਿਵੇਂ ਭਾਰਤੀ ਫੌਜ ਦੇ ਜਵਾਨਾਂ ਨੂੰ ਟ੍ਰੇਨ ਕੀਤਾ ਜਾਂਦਾ ਹੈ, ਜਦੋਂ ਉਹਨਾਂ ਦੀ ਭਰਤੀ ਹੋ ਕੇ ਜਾਂਦੀ ਹੈ, 6 ਮਹੀਨਿਆਂ ਦੀ ਟ੍ਰੇਨਿੰਗ ਲੱਗਦੀ ਹੈ, ਤਾਂ ਪੂਰਾ ਉਸ ਤਰ੍ਹਾਂ ਦਾ ਮਾਹੌਲ ਇਸ ਗਰਾਊਂਡ ਦੇ ਵਿੱਚ ਸਿਰਜ ਕੇ ਦਿੱਤਾ ਗਿਆ ਜੀ। ਤਾਂ ਕਿਵੇਂ ਇੱਥੇ ਫਿਰ ਟ੍ਰੇਨਿੰਗ ਕਰਵਾਈ ਜਾਵੇਗੀ ਤੁਹਾਡੇ ਵੱਲੋਂ ਜੀ?
ਦੇਖੋ, ਇਹ ਇੱਕ ਉਹਦਾ ਹਿੱਸਾ ਹੈ NDA ਦੀ ਟ੍ਰੇਨਿੰਗ ਦਾ। ਇਹਦੇ ਵਿੱਚ ਅਸੀਂ ਜਿਹੜੇ ਬੱਚੇ ਆ ਉਹਨਾਂ 'ਚ ਅਫਸਰ ਲਾਈਕ ਕੁਆਲਿਟੀਆਂ ਪਾਉਣੀਆਂ ਹੈ, cooperation, leadership, courage, physical alertness, ਇਹ ਸਾਰੀ ਵੀ ਜਿਹੜੀ ਟੀਮ ਸਪਿਰਿਟ ਹੈ ਸਾਰੀ ਇਹਦੇ ਵਿੱਚ ਜਦੋਂ ਅਸੀਂ ਅਬਸਟੈਕਲ ਕੋਰਸ ਕਰਾਉਂਦੇ ਹਾਂ ਬੱਚੇ ਨੂੰ ਤੇ ਉਹ ਸਾਰੀਆਂ ਉਹਦੇ 'ਚ ਪੈਦਾ ਹੋ ਜਾਂਦੀ ਆ, ਉਹ ਅਫਸਰ ਬਣਨ ਦੇ ਕਾਬਲ ਹੋ ਜਾਂਦਾ ਹੈ। ਇਹ ਉਹਦਾ ਮਕਸਦ ਹੈ। ਅਦਰਵਾਈਜ਼ NDA ਜਿਹੜੀ ਹੈ ਉਹਦੀ ਰਿਟਨ ਵੀ ਟ੍ਰੇਨਿੰਗ ਹੁੰਦੀ ਹੈ। ਉਹ ਰਿਟਨ ਲਈ ਅਸੀਂ ਵੱਖਰਾ ਸਟਾਫ ਰੱਖਿਆ ਹੋਇਆ। ਜਿਹੜਾ ਬੰਦਾ ਰਿਟਨ ਪਾਸ ਕਰਦਾ ਉਹਨੂੰ SSB training ਕਰਨੀ ਪੈਂਦੀ ਹੈ। SSB ਦੀ ਟ੍ਰੇਨਿੰਗ ਲਈ ਵੀ ਅਸੀਂ ਕੁਆਲੀਫਾਈਡ ਸਟਾਫ ਰੱਖਿਆ ਹੋਇਆ ਹੈ। ਉਹ ਆ ਕੇ ਅਸੀਂ ਦੋਨੇ ਜਿਹੜੀ ਟ੍ਰੇਨਿੰਗ ਹੈ, ਰਿਟਨ ਦੀ ਵੀ ਦਿੰਦੇ ਹਾਂ ਔਰ SSB ਦੀ ਵੀ ਟ੍ਰੇਨਿੰਗ ਦਿੰਦੇ ਹਾਂ ਬੱਚਿਆਂ ਨੂੰ।
ਤੇ ਜੀ ਸਰ, ਜੇਕਰ ਆਪਾਂ ਸਿਕਿਉਰਿਟੀ ਪਰਪਸ ਦੀ ਗੱਲ ਕਰੀਏ, ਜਿਵੇਂ ਕਿ SANDEEPNI GURUKUL ਨੇ ਇੱਕ ਪਹਿਲ ਕਦਮੀ ਕੀਤੀ ਹੈ ਕਿ 6ਵੀਂ ਜਮਾਤ ਤੋਂ ਇਸ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ NDA ਦੀ ਟ੍ਰੇਨਿੰਗ ਹੈ ਵਿਦਿਆਰਥੀਆਂ ਦੀ, ਉਹ ਸ਼ੁਰੂ ਕਰ ਦਿੱਤੀ ਜਾਵੇਗੀ, ਤਾਂ ਜੋ ਭਵਿੱਖ ਵਿੱਚ ਜਾ ਕੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਤਾਂ ਉਹ ਡਿਫੈਂਸ ਦੇ ਵਿੱਚ ਵੱਡੇ ਅਹੁਦੇ ਤੇ ਪਹੁੰਚ ਸਕਣ। ਸਿਕਿਉਰਿਟੀ ਬਹੁਤ ਅਹਿਮ ਸਵਾਲ ਰਹੇਗਾ ਕਿਉਂਕਿ ਭਾਰਤੀ ਫੌਜ ਦੀ ਟ੍ਰੇਨਿੰਗ ਕੋਈ ਸੁਖਾਲੀ ਨਹੀਂ ਹੁੰਦੀ ਹੈ। ਛੋਟੇ ਬੱਚਿਆਂ ਲਈ ਫਿਰ ਸਿਕਿਉਰਿਟੀ ਪਰਪਸ ਕਿੱਦਾਂ ਦੇ ਰੱਖੇ ਗਏ ਨੇ ਜੀ?
ਛੋਟੇ ਬੱਚੇ ਲਈ ਦੇਖੋ, ਅਸੀਂ ਜਦੋਂ ਬੱਚਾ ਛੋਟਾ ਆਏਗਾ ਅਸੀਂ ਉਹਨੂੰ ਤਿੰਨ ਚੀਜ਼ਾਂ ਕਰਨੀਆਂ, ਨਰਚਰਿੰਗ, ਗਰੂਮਿੰਗ ਤੇ ਟ੍ਰੇਨਿੰਗ। ਇਹ ਤਿੰਨਾਂ ਚੀਜ਼ਾਂ ਉਹਨਾਂ ਬੱਚਿਆਂ ਨੂੰ ਚਾਹੀਦੀਆਂ। ਉਹਦੇ ਲਈ ਅਸੀਂ ਹੋਸਟਲ ਫੈਸਿਲਿਟੀ ਰੱਖੀ ਹੋਈ ਹੈ। ਆਰਮੀ ਦੇ ਕੁਆਲੀਫਾਈਡ ਜਿਹੜੇ ਬੰਦੇ ਸਾਡੇ PT instructor ਨੇ, ਕਰਨਲ ਸਾਹਿਬ ਹੈ, ਪੂਰਾ ਪ੍ਰਿੰਸੀਪਲ ਉਹ ਉਹਨਾਂ ਨੂੰ ਦੇਖ ਰਹੇ ਨੇ। ਤੇ ਇਸ ਲਈ ਪੂਰਾ ਜਿਹੜਾ ਸਾਡਾ ਆਪਣਾ ਮਾਹੌਲ ਹੈ, ਇੱਥੇ ਅਸੀਂ ਆਪਣਾ ਜੋ ਆਪਣਾ ਹੋਸਟਲ ਹੈ ਉਹਦੇ ਵਿੱਚ ਅਸੀਂ ਬੱਚਿਆਂ ਨੂੰ ਰੱਖਣੇ ਆ। 24 ਘੰਟੇ ਅਸੀਂ ਉਹਨਾਂ ਦੇ ਨਾਲ ਰਹਿੰਦੇ ਆ ਤੇ ਇਸ ਲਈ ਉਹਨਾਂ ਦੀ ਸਿਕਿਉਰਿਟੀ ਦੀ ਕੋਈ ਪ੍ਰੋਬਲਮ।